ਫਿਲੋਰ ਪੁਲਿਸ ਨੇ ਪਵਨ ਪਕੌੜਾ ਗੈਂਗ ਸਣੇ 9 ਤੇ ਕੀਤਾ ਪਰਚਾ ਦਰਜ। ਇੱਕ ਦੇਸੀ ਪਿਸਤੌਲ ਤੇ ਹੋਰ ਮਾਰੂ ਹਥਿਆਰ ਕੀਤੇ ਬਰਾਮਦ। ਸ੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਵੀਡੀਓ ਕਲਿੱਪ ਮਿਲੀ ਸੀ। ਇਸ ਵੀਡੀਓ ਵਿੱਚ ਕੁਝ ਲੜਕੇ ਆਪਸ ਵਿੱਚ ਮਾਰੂ ਹਥਿਆਰਾਂ ਨਾਲ ਲੜਾਈ ਝਗੜਾ ਕਰ ਰਹੇ ਸਨ, ਜਿਨ੍ਹਾਂ ਵਿੱਚੋਂ 9 ਦੋਸ਼ੀਆਂ ਨੂੰ ਕਾਬੂ ਕਰਕੇ ਇੱਕ ਦੇਸੀ ਪਿਸਤੌਲ ਅਤੇ ਇੱਕ ਜਿੰਦਾ ਰੌਦ, ਇੱਕ ਚੱਲਿਆ ਹੋਇਆ ਰੌਦ ਅਤੇ ਹੋਰ ਮਾਰੂ ਹਥਿਆਰ ਬਰਾਮਦ ਕੀਤੇ ਹਨ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀ.ਪੀ.ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਫਿਲੋਰ ਪੁਲਿਸ ਨੂੰ ਇੱਕ ਵੀਡੀਓ ਕਲਿੱਪ ਮਿਲੀ ਸੀ, ਜਿਸ ਵਿੱਚ ਥਾਣਾ ਫਿਲੌਰ ਦੇ ਇਲਾਕੇ ਜਲੰਧਰ ਬਾਈਪਾਸ ਰੇਲਵੇ ਦੀਆਂ ਲਾਈਨਾਂ ਨਜ਼ਦੀਕ ਕੁਝ ਲੜਕੇ ਆਮ ਜਨਤਿਕ ਜਗ੍ਹਾ ਤੇ ਦੰਗਾ ਫਸਾਦ ਕਰਕੇ ਪਬਲਿਕ ਦੀ ਸ਼ਾਂਤੀ ਭੰਗ ਕਰ ਰਹੇ ਸਨ ਅਤੇ ਵੀਡੀਓ ਵਿੱਚ ਇੱਕ ਲੜਕੇ ਦੇ ਹੱਥ ਵਿੱਚ ਦੇਸੀ ਕੱਟਾ ਨੁਮਾ ਚੀਜ਼ ਪਕੜੀ ਹੋਈ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਮੁਕੱਦਮਾ ਨੰਬਰ 33 ਮਿਤੀ 12 ਫਰਵਰੀ 2025 ਧਾਰਾ 194/2, 191/3, 190, 115/2, 126/2, 118/1, 109 BNS, 255459, arms ACT, ਥਾਣਾ ਫਿਲੌਰ ਬਰ ਖਿਲਾਫ ਪਵਨ ਕੁਮਾਰ ਪੁੱਤਰ ਅਸ਼ੋਕ ਕੁਮਾਰ ਵਾਸੀ ਮਹੁੱਲਾ ਸੰਤੋਖਪੁਰਾ ਥਾਣਾ ਫਿਲੌਰ, ਗੁਰਮੁਖ ਰਾਮ ਪੁੱਤਰ ਦੇਵ ਰਾਜ ਵਾਸੀ ਮਹੁੱਲਾ ਸੰਤੋਖਪੁਰਾ ਥਾਣਾ ਫਿਲੌਰ, ਬੰਟੀ ਪੁੱਤਰ ਅਮਰਜੀਤ ਵਾਸੀ ਮਹੁੱਲਾ ਸੰਤੋਖਪੁਰ ਥਾਣਾ ਫਿਲੌਰ, ਸਿਮਰਨਜੀਤ ਉਰਫ ਸਿੰਮਾ ਵਾਸੀ ਮਹੁੱਲਾ ਸੰਤੋਖਪੁਰਾ ਥਾਣਾ ਫਿਲੌਰ, ਅਜੈ ਪੁੱਤਰ ਸੁਖਰੀਬ ਵਾਸੀ ਪੰਜ ਟੇਰਾ ਥਾਣਾ ਫਿਲੌਰ, ਰਾਜ ਕੁਮਾਰ ਪੁੱਤਰ ਬਰਮਾ ਸਾਹਣੀ ਵਾਸੀ ਕਲਸੀ ਨਗਰ ਫਿਲੌਰ, ਸੰਦੀਪ ਗੁਪਤਾ ਪੁੱਤਰ ਲਾਲ ਬਾਬੂ ਵਾਸੀ ਪੰਜ ਟੇਰਾ ਥਾਣਾ ਫਿਲੌਰ, ਅੰਕੁਸ਼ ਪੁੱਤਰ ਰਾਮ ਕ੍ਰਿਸ਼ਨ ਵਾਸੀ ਫਿਲੌਰ, ਅਨਲੇ ਉਰਫ ਗੋਲੂ ਪੁੱਤਰ ਬ੍ਰਾਹਮਾ ਵਾਸੀ ਨੇੜੇ ਜਲੰਧਰ ਬਾਈਪਾਸ ਫਿਲੌਰ, ਅਨਰਜੀਤ ਉਰਫ ਕਾਨਵਾ ਪੁੱਤਰ ਬ੍ਰਾਹਮਾ ਨੇੜੇ ਜਲੰਧਰ ਬਾਈਪਾਸ ਫਿਲੌਰ, ਵਿਜੈ ਪੁੱਤਰ ਸੁਗਰੀਵ ਵਾਸੀ ਪੰਜ ਟੇਰਾ ਫਿਲੌਰ ਅਤੇ ਹੋਰ 10 ਤੋਂ 12 ਨਾਮਲੂਮ ਵਿਅਕਤੀਆਂ ਤੇ ਦਰਜ ਰਜਿਸਟਰ ਕੀਤਾ ਗਿਆ ਅਤੇ ਦੋਸ਼ੀ ਪਵਨ ਕੁਮਾਰ, ਗੁਰਮੁਖ ਰਾਮ, ਬੰਟੀ, ਅਜੈ, ਰਾਜ ਕੁਮਾਰ, ਸੰਦੀਪ ਗੁਪਤਾ, ਅੰਕੁਸ਼, ਅਨਲੇ ਉਰਫ ਗੋਲੂ ਅਤੇ ਵਿਜੈ ਉਪਤਾਨ ਨੂੰ ਗ੍ਰਿਫਤਾਰ ਕਰਕੇ ਇੱਕ ਦੇਸੀ ਪਿਸਟਲ, ਦੇਸੀ ਕੱਟਾ, ਇੱਕ ਰੌਦ ਜਿੰਦਾ, ਇੱਕ ਚੱਲਿਆ ਹੋਇਆ ਰੌਦ, ਦਾਤਰ, ਡੰਡੇ ਵਗੈਰਾ ਬਰਾਮਦ ਕੀਤੇ ਗਏ, ਜੋ ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਇੱਕ ਪਿਛਲੇ ਦਿਨੀ ਫਿਲੌਰ ਵਿੱਚ ਇੱਕ ਗੈਂਗ ਵਾਰ ਹੋਣ ਲੱਗੀ ਸੀ, ਤੁਸੀਂ ਉਹਨਾਂ ਦੇ ਮੁਲਜ਼ਮ ਫੜੇ ਗਏ, ਮੈਂ ਕਿਹਾ 11 ਦੇ ਕਰੀਬ। ਉਹਨਾਂ ਤੋਂ ਵੈਪਨ ਵੀ ਇੱਕ ਬਰਾਮਦ ਹੋਇਆ। ਸਰ, ਕੀ ਉਹਨਾਂ ਤੋਂ ਬਰਾਮਦ ਹੋਇਆ ਹੈਗਾ ਔਰ ਕਿੱਥੋਂ ਦੇ ਬੰਦੇ ਰਹਿਣ ਵਾਲੇ ਆ, ਕਿਉਂ ਇਹ ਗੈਂਗ ਵਾਰ ਹੋਣਗੇ?
ਜਿਹੜੇ ਲੋਕ ਕਾਨੂੰਨ ਨੂੰ ਆਪਣੇ ਕਾਨੂੰਨ ਤੋੜਨ ਦੇ ਆਦੀ ਹੈ ਤੇ ਕਾਨੂੰਨ ਨੂੰ ਛਿੱਕੇ ਤੇ ਟੰਗਦੇ ਨੇ ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਹੀ ਰਾਜ ਹੈ ਤੇ ਕਾਨੂੰਨ ਦੀ ਪਰਵਾਹ ਨਹੀਂ ਕਰਦੇ, ਇਹੋ ਜਿਹੇ ਲੋਕਾਂ ਦੇ ਖਿਲਾਫ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਅਤੇ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਜੀ ਦੀ ਜੇਰੇ ਨਿਗਰਾਨੀ ਮਿਤੀ 11 ਤਾਰੀਖ ਨੂੰ, 11 ਫਰਵਰੀ ਨੂੰ ਇੱਕ ਲੜਾਈ ਝਗੜਾ ਦੋ ਗਰੁੱਪਾਂ ਦੇ ਵਿੱਚ ਹੋਇਆ ਸੀ, ਜਿਸ ਗਰੁੱਪਾਂ ਦੇ ਵਿੱਚ ਇਹਨਾਂ ਵੱਲੋਂ ਫਾਇਰਿੰਗ ਦੀ ਵੀ ਇਨਫੋਰਮੇਸ਼ਨ ਸੀ ਤੇ ਕਾਫੀ ਮਾਰੂ ਹਥਿਆਰਾਂ ਨਾਲ ਇੱਕ ਦੂਜੇ ਨੂੰ ਸੱਟ ਮਾਰੀ ਸੀ ਤੇ ਟਾਈਮ ਬੰਨ੍ਹ ਕੇ ਇਹ ਲੜਾਈ ਝਗੜਾ ਕਰ ਰਹੇ ਸੀਗੇ। 11 ਤਰੀਕ ਨੂੰ ਵੀ ਇਨਫੋਰਮੇਸ਼ਨ ਆਈ ਸੀ ਕਿ ਲੜਾਈ ਝਗੜਾ ਕੀਤਾ ਤੇ 12 ਤਰੀਕ ਨੂੰ ਵੀ ਇਹ ਲੜਾਈ ਝਗੜਾ ਕਰਨ ਦੀ ਫਿਰਾਕ 'ਚ ਸੀਗੇ। ਇਸੀ ਕੜੀ ਦੇ ਵਿੱਚ ਥਾਣਾ ਫਿਲੌਰ ਪੁਲਿਸ ਨੇ ਮੁਕੱਦਮਾ ਨੰਬਰ 33 ਮਿਤੀ 12/2/25 ਅਧੀਨ ਧਾਰਾ 194(2), 191(3), 190, 115(2), 126(2), 118(1), 109 ਬੀਐਨਐਸ ਤੇ 25 49 ਆਰਮਜ਼ ਐਕਟ ਦੇ ਤਹਿਤ ਵੱਖ-ਵੱਖ ਗਰੁੱਪਾਂ ਦੇ ਕਰੀਬ 11 ਬੰਦਿਆਂ ਖਿਲਾਫ ਮੁਕੱਦਮਾ ਦਰਜ ਰਜਿਸਟਰ ਕੀਤਾ। ਜੋ ਇਹ ਮੁਕੱਦਮਾ ਅਟੈਂਪਟ ਟੂ ਮਰਡਰ ਤੋਂ ਲੈ ਕੇ ਪਬਲਿਕ ਪਲੇਸ ਤੇ ਦੰਗਾ ਫਸਾਦ ਕਰਨ ਦੇ ਵਿੱਚ ਇੱਕ ਬਲਵਾ ਕਰਨ ਦੀ ਗਰੁੱਪਸ ਵੱਲੋਂ ਕੋਸ਼ਿਸ਼, ਇੱਕ ਬਲਵਾ ਕਰਨ ਤੇ ਇਹ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਉਸ ਮੁਕੱਦਮੇ ਦੇ ਵਿੱਚ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਕਰੀਬ 9 ਬੰਦਿਆਂ ਦੀ ਗ੍ਰਿਫਤਾਰੀ ਕੰਸੀਡਰ ਕੀਤੀ ਹੈ ਤੇ 2 ਐਬਸਕੌਂਡਡ ਹੈ, ਜਿਹਦੇ ਚੋਂ ਪਵਨ, ਗੁਰਮੁਖ, ਬੰਟੀ, ਅਜੇ, ਰਾਜਕੁਮਾਰ, ਸੰਦੀਪ, ਅੰਕੁਸ਼, ਅਨਿਲ, ਵਿਜੇ ਤੇ ਅਨਰਜੀਤ ਤੇ ਸਿਮਰਨਜੀਤ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ। ਅਨਰਜੀਤ ਤੇ ਸਿਮਰਨਜੀਤ ਐਬਸਕੌਂਡਡ ਹੈ। ਸਾਨੂੰ ਇਸ ਗ੍ਰਿਫਤਾਰੀਆਂ ਦੇ ਦੌਰਾਨ ਇੱਕ ਦੇਸੀ ਕੱਟਾ, ਇੱਕ ਚੱਲਿਆ ਰੌਂਦ ਤੇ ਇੱਕ ਜਿੰਦਾ ਰੌਂਦ ਬਰਾਮਦ ਹੋਇਆ ਹੈ ਅਤੇ ਵੱਖ-ਵੱਖ ਸ਼ਾਰਪ ਵੈਪਨਸ ਵੀ ਬਰਾਮਦ ਹੋਏ ਨੇ, ਜੋ ਕਿ ਇੱਕ ਦੂਜੇ ਨੂੰ ਸੱਟ ਦੇ ਮਾਰਨ ਵਿੱਚ ਪ੍ਰਯੋਗ ਕਰ ਰਹੇ ਸੀ। ਇਹਨਾਂ ਦੇ ਵਿੱਚ ਪਵਨ ਤੇ ਦੋ ਮੁਕੱਦਮੇ ਦਰਜ ਹੈ, ਇੱਕ ਚੋਰੀ ਦਾ ਤੇ ਐਨਡੀਪੀਐਸ ਐਕਟ ਦਾ। ਗੁਰਮੁਖ ਤੇ ਵੀ ਇੱਕ ਪਰਚਾ ਦਰਜ ਹੈ 250 ਪੇਟੀ ਸ਼ਰਾਬ ਦਾ, ਇੱਕ ਬੰਟੀ ਦਾ ਵੀ ਪਰਚਾ ਦਰਜ ਹੈ ਚੋਰੀ ਦਾ ਤੇ ਰਾਜਕੁਮਾਰ ਤੇ ਵੀ ਪਰਚਾ ਦਰਜ ਹੈ। ਸਾਰਿਆਂ ਦੀ ਬੈਕਗ੍ਰਾਉਂਡ ਮਾੜੀ ਹੈ ਤੇ ਲੜਾਈ ਝਗੜਾ ਕਰਨ ਦੇ ਆਦੀ ਨੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।